ਮੈਨੂੰ ਤਾਂ ਐਂ ਲੱਗੇ ਕਹਿਣੇ ਤਾਂ ਬਹੁਤ ਬੜੀ ਕੁਝ ਹੁੰਦੀ।
ਹੂੰ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਜਿੰਨੇ ਵੀ ਆਪਣੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰਿਆਂ ਨੂੰ ਖੁਸ਼ ਰੱਖੇ ਜੀ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਤੇ ਲਓ ਜੀ, ਲੱਗੇ ਹਾਂ ਇਹਦਾ ਬਲੌਗ ਸ਼ੁਰੂ ਕਰਨ। ਤੁਹਾਨੂੰ ਪਤਾ ਹੀ ਕੱਲ੍ਹ ਸੋਲਾਂ ਤਰੀਕ ਤੀ ਜੀ, ਤੇ ਕੱਲ੍ਹ ਉੱਥੇ ਪਾਰਟੀ ਤੀ ਪੈਲਸ 'ਚ, ਮੁੰਡੇ ਵਾਲਿਆਂ ਵੱਲ ਤੋਂ ਬੁਲਾਏ ਵੇ ਤੇ ਜੀ, ਤੇ ਸਭ ਗਏ ਤੇ ਜੀ ਉੱਥੇ। ਤੇ ਕੱਲ੍ਹ ਆਪਣੇ ਕੋਲ ਬਲੌਗ ਪਿਆ ਜੀ, ਕੱਲ੍ਹ ਜਦ ਉਰੇ ਤੋਂ ਗਏ ਅਸੀਂ ਰੈਡੀ ਹੋ ਕੇ, ਉਹ ਬਲੌਗ ਪਿਆ ਏ ਤੇ ਉਹ ਵੇਖਿਓ ਜੀ ਤੁਸੀਂ। ਤੇ ਬਾਕੀ ਹੁਣ ਕਰਦੇ ਮਨਜੀਤ ਨਾਲ ਗੱਲਬਾਤ। ਤੇ ਬਾਕੀ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਪਏ ਸਭ ਦੇ ਕਮੈਂਟ ਆਏ, ਉਹਨਾਂ ਦੇ ਜਵਾਬ ਵੀ ਦਿੱਤੇ ਜਾਣਗੇ ਇਸ ਬਲੌਗ ਦੇ ਵਿੱਚ, ਤੇ ਨਾਲੇ ਤੁਹਾਡੇ ਨਾਲ ਗੱਲਬਾਤ ਕਰੂੰਗੇ ਜੀ ਐਨ। ਤੇ ਹੁਣ ਬਣੇ ਰਹੋ ਬਲੌਗ ਦੇ ਨਾਲ। ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਬਹੁਤ ਸੋਹਣੀ ਸਪੋਰਟ ਕਰ ਰਹੇ। ਐਦਾਂ ਹੀ ਆਪਣੇ ਚੈਨਲ ਨੂੰ ਵੱਧ ਚੜ੍ਹ ਕੇ ਸਪੋਰਟ ਕਰੋ ਜੀ, ਲਾਈਕ ਸ਼ੇਅਰ ਵੀ ਕਰੋ ਜੀ ਕਮੈਂਟ ਨੂੰ। ਤੇ ਇੱਕ ਤੋਂ ਇੱਕ ਫਿਰ ਤੋਂ ਇੱਕ ਵਾਰ ਹੱਥ ਜੋੜ ਕੇ ਜੀ ਸਾਰਿਆਂ ਦਾ ਧੰਨਵਾਦ ਹੈ ਜੀ, ਆਪਣੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਇੱਧਰ ਤੇ ਵੀ ਬਾਹਰ ਤੇ ਵੀ ਦੇਸਾਂ ਵਿਦੇਸਾਂ ਦਾ ਬਹੁਤ ਕਮੈਂਟ ਕਰੇ ਵੇ ਆ ਜੀ। ਤੇ ਬਾਕੀ ਹੁਣ ਤੁਸੀਂ ਬਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾਈਏ ਵਿਊ ਅੱਜ ਬਾਹਰ ਦਾ। ਅੱਜ ਆਏ ਜੀ ਘਰਾਂ ਪਹੁੰਚੇ ਆ, ਤੇ ਤੁਹਾਨੂੰ ਪਤਾ ਜੀ ਘਰ ਆ ਕੇ ਫਿਰ ਆਪਣੇ ਘਰ ਵਰਗਾ ਕਿਤੇ ਆਨੰਦ ਨਹੀਂ ਜੇ ਦੇਖਿਆ ਜਾਵੇ। ਆਪਣੇ ਘਰਾਂ ਆ ਕੇ ਹੀ ਕਹਿਣਾ ਉਹਦੇ ਜਿਹੜੀਆਂ ਦੋ ਰੋਟੀਆਂ ਆਪਾਂ ਖਾਂਦੇ, ਜਦ ਤੱਕ ਉਹ ਨਾ ਖਾਵੇਂ ਨਾ, ਉਹ ਗੱਲ ਜੀ ਨਹੀਂ ਬਣਦੀ ਜੀ। ਤੇ ਚਲੋ ਠੀਕ ਹੈ ਜੀ। ਤੇ ਬਾਕੀ ਹਾਂ, ਹੋਰ ਗੱਲ ਹੈ ਜੀ ਇੱਕ, ਬਹੁਤ ਮੇਰੀਆਂ ਭੈਣਾਂ ਨੇ ਭਰਾਵਾਂ ਨੇ ਕਮੈਂਟ ਕਰੇ, ਜਿਹੜੇ ਸਮਝਦਾਰ ਵੀ ਹੈ ਸਾਰੇ ਜਿੰਨੇ ਵੀ ਹੈ, ਵੀ ਜਿਹੜਾ ਪਿਛਲਾ ਬਲੌਗ ਤਾਂ ਉਹ ਡਿਲੀਟ ਕਰਨਾ ਚਾਹੀਦਾ ਤਾ ਜੀ। ਮੈਂ ਕੱਲ੍ਹ ਸ਼ਾਮ ਨੂੰ ਆ ਕੇ ਜੀ ਉਹ ਕਰਤੇ ਜੀ ਡਿਲੀਟ, ਜਿਹੜਾ ਉੱਥੇ ਦਾ ਪਾਇਆ ਵਾ ਤਾ ਜੀ ਮੈਂ ਕਰਤੇ ਆ ਜੀ, ਕਿਉਂਕਿ ਮੈਨੂੰ ਬਹੁਤ ਸਾਰੀਆਂ ਮੇਰੀਆਂ ਭੈਣਾਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਕਮੈਂਟ ਕਰਕੇ ਕਿਹਾ, ਕਹਿੰਦੇ ਵੀਰ ਜੀ ਉਹ ਬਲੌਗ ਵਾਇਰਲ ਹੋ ਰਿਹਾ, ਦਸ ਕੇ ਤੇ ਟੱਪ ਗਿਆ, ਤਾਂ ਮੈਂ ਡਿਲੀਟ ਕਰਤੇ ਜੀ, ਜਣੋ ਪ੍ਰਾਈਵੇਟ ਕਰਤੇ ਜੀ। ਚਲੋ ਠੀਕ ਹੈ ਜੀ, ਅਸੀਂ ਕਿਉਂ ਨਹੀਂ ਜੀ ਮੰਨੂਗੇ ਤੁਹਾਡਾ, ਤੁਸੀਂ ਸਾਨੂੰ ਇੱਥੇ ਤੱਕ ਲੈ ਕੇ ਆਏ ਜੀ, ਅਸੀਂ ਤੁਹਾਡੀ ਕਿਉਂ ਨਹੀਂ ਮੰਨੂਗੇ। ਚਲੋ ਠੀਕ ਹੈ, ਹੁਣ ਤੁਸੀਂ ਨਾਲ ਬਣੇ ਰਹੋ। ਪਾਣੀ ਗਿਆ ਲੱਗ ਜੀ, ਤੁਸੀਂ ਵੇਖ ਸਕਦੇ। ਬਹੁਤ ਸੋਹਣਾ ਇੱਕ ਗਾਣਾ ਵੀ ਆਇਆ ਵਾ, ਜਦੋਂ ਕਹਿੰਦੇ ਕਣਕਾਂ ਨੂੰ ਪਹਿਲਾਂ ਪਾਣੀ ਲਾਉਂਦੇ, ਤੋੜੀਏ ਨੂੰ ਹੁੰਦਾ ਕੋਈ ਕੋਈ ਫੁੱਲ ਨਹੀਂ, ਕੁਛ ਇੱਦਾਂ ਗਾਣਾ ਹੈ ਜੀ, ਬਹੁਤ ਵਧੀਆ Song ਹੈ। ਤੇ ਲਓ ਜੀ, ਮੈਨੂੰ ਤਾਂ ਯਾਦ ਆ ਗਿਆ ਨਾ ਵੀ ਕਣਕਾਂ ਨੂੰ ਪਹਿਲਾਂ ਪਾਣੀ ਲੱਗ ਗਿਆ ਜੀ। ਇਹ ਦੇਖੋ, ਓਏ ਚੱਲ ਖੜਾ ਜਾ, ਉਰੇ ਆ ਕੇ ਖੜਾ ਇਹਨੂੰ, ਨਾਲੇ ਸਾਫ਼ ਸੂਫ ਕਰ ਲੈ ਪੁੱਤਰਾ। ਤੇ ਹੁਣ ਮੌਸਮ ਅਜੇ ਇਹ ਦਿਨਾਂ 'ਚ ਬਹੁਤ ਉਲਝਾ ਰਹੀ ਹੈ ਜੀ, ਬੱਚਿਆਂ ਨੂੰ ਸਾਂਭ ਕੇ ਰੱਖੋ, ਕਿਉਂਕਿ ਧੁੱਪ ਪੈਂਦੀ ਤਲਕਾਈ ਪੂਰੀ ਹੈ ਤੇ ਸ਼ਾਮ ਸਵੇਰ ਦੀ ਠੰਡ ਪੂਰੀ ਹੈ ਜੀ।
ਹਵਾ ਹੁਵਾ ਚੈੱਕ ਕਰ ਲੈ ਪੁੱਤ, ਦੋ ਤਿੰਨ ਦਿਨ ਖੜੇ ਨੂੰ ਹੋ ਗਏ ਮੋਟਰਸਾਈਕਲ ਨੂੰ। ਇਹਨੂੰ ਖੇਤ ਨੂੰ ਪਾਣੀ ਲੱਗ ਗਿਆ ਜੀ।
ਦੇਖ ਪਾਪਾ ਥੱਲੇ।
ਉਹ ਚਮਕ ਰਿਹਾ ਦੇਖੋ।
ਘੱਟ ਹੈ।
ਹੈਂ,
ਦੇਖ ਘੱਟ।
ਘੱਟ ਹੈ ਥੋੜੀ, ਕੋਈ ਨਹੀਂ, ਚੱਲ ਅੱਜ ਇਹਨੂੰ ਧੁਆਨੇ ਧੂਨੇ। ਤੇ ਚਲੋ ਠੀਕ ਹੈ ਜੀ, ਹੁਣ ਮਨਜੀਤ ਨਾਲ ਗੱਲ। ਮਿਲੋ ਕਾਕੂ। ਹੋਰ ਬਾਈ? ਆ ਲਓ ਜੀ, ਕਾਕੂ ਤਾਂ ਪੱਗ ਬੰਨੀ ਹੈ ਕਰਨ ਨੇ, ਪਰ ਕਾਕੂ ਨੇ ਤਿੰਨ ਚਾਰ ਵਾਰੀ ਪੱਗ ਬੰਨ ਲਈ, ਮੈਨੂੰ ਲੱਗਦਾ ਤੇਰੇ ਮਨ ਨੂੰ ਨਹੀਂ ਬੈਠ ਰਹੀ ਹੈ ਨਾ। ਮੈਂ ਜਿਸ ਤਰ੍ਹਾਂ ਬੰਨ ਲਈ ਬਾਈ, ਮੈਂ ਨਹੀਂ ਛੇੜਦਾ ਮੁੜ ਕੇ ਓਕਣੀ। ਦੇਖੋ ਜੀ ਕਾਕੂ ਦੀ ਤਿਆਰੀ ਦੇਖੋ ਦਾ ਹੀ ਗੁੱਡ ਹੈ ਬੰਦੇ ਨੇ, ਐਨ ਥ੍ਰੀ ਪੀਸ ਕੋ ਪਾਇਆ ਵਾ ਕੋਟ ਥੱਲੇ ਨੂੰ, ਵਧੀਆ ਸਹੀ ਐ, ਪਾਏ ਕਰੋ ਯਾਰ, ਵਧੀਆ ਲੱਗਦਾ ਤਾਂ ਓਕਣੀ ਮਨ ਨੂੰ। ਫਿਰ ਮਿਲੋ ਜੀ ਇਹ ਤੋਂ ਬਾਅਦ ਜੱਸ ਕਰਨ ਸਾਡਾ ਪਾ ਰਿਹਾ ਜੁੱਤੀ ਤੇ ਤਿਆਰੀਆਂ ਫੁੱਲ ਚੱਲ ਰਹੀਆਂ, ਬੈਗ ਸ਼ੈਗ ਵੀ ਕਰ ਲਏ ਤਿਆਰ। ਮਿਲੋ ਜੀ ਮਨਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ?
ਵਧੀਆ।
ਇਹ ਤੇਰਾ ਪਿੱਛੇ ਮੁੜਿਆ, ਇਹਨੂੰ ਪਿੱਛੇ ਗੇਰ ਗੈਲ ਕਾਹਨੂੰ ਉਮਰ
ਇਹ ਐ ਪਤਾ ਨੀ ਕਾਹਤੇ ਐਨਾ ਉਰੇ ਨੂੰ
ਗੁੱਤ ਗੈਲ ਆ ਜਾਂਦਾ ਨਾ ਉਹਦੇ ਬਿਨ ਬਾਲਾਂ ਨਾਲ। ਤੇ ਗੱਲਬਾਤ ਇਸ ਤਰ੍ਹਾਂ ਮਨਜੀਤ ਹੁਣ
ਬਸ ਚਲੋ ਮੈਕਸ ਵਿੱਚ ਮਿਲੂੰਗਾ ਉਹਨਾਂ ਨੂੰ ਬੁੱਗੇਰਾ ਨੂੰ, ਹੁਣ ਉੱਥੇ ਇਕੱਠੇ ਹੋਣਗੇ ਸਾਰੇ।
ਹਾਂ ਤਾਂ ਕਰਤੇ ਫੋਨ, ਦੋ ਟਸੀਆਂ ਪਾਤੀਆਂ ਬੈਗ ਵਿੱਚ, ਪਰ ਕੱਲ੍ਹ ਤਾਂ ਇੱਕ ਤੀ।
ਹਾਂ ਹੁਣ ਕਰਿਆ। ਹਾਂ ਨਹੀਂ ਹਾਂ ਤੁਸੀਂ ਕਰਿਆ ਤਾਂ ਹੁਣ ਕਿਆ ਕਿਹਾ ਉਹਨਾਂ ਨੇ?
ਮੈਂ ਕਰਿਆ ਤਾਂ ਉਹ ਕਹਿੰਦੇ ਵੀ ਅਸੀਂ ਬਲਾਕ ਆ ਗਏ, ਕਹਿੰਦੇ ਮੰਨੋ ਨਹੀਂ ਲੱਗੇ, ਉਹ ਕਿਤੇ ਬੈਠੇ ਤੇ ਗੈਲ ਪ੍ਰਿੰਸ ਵੀ ਹੈ।
ਠੀਕ ਹੈ ਚਲੋ ਫਿਰ।
ਮੈਂ ਤਾਂ ਉਹਨਾਂ ਨੂੰ ਸੱਚ ਦੱਸਤਾ ਵੀ ਅਸੀਂ ਬਾਈ ਨਿਕਲ ਗਏ, ਕਿਉਂਕਿ ਬਾਰਾਂ ਤਾਂ ਵੱਜ ਗਏ ਉਰੀ, ਕਿੱਥੇ ਦੱਸ ਗਏ।
ਆ ਦੋ ਦਿਨ ਹੋ ਗਿਆ ਮੈਨੂੰ ਨਾ ਕਹਿ, ਦੇਖ ਲਓ ਦੋ ਦਿਨ ਮੈਨੂੰ ਰੁਮਾਲ ਹੱਥ ਮੈਂ ਫੜਾਉਂਦੀ ਨੂੰ ਹੋ ਗਿਆ, ਫੇਰ ਮੁੜ ਕੇ ਮੰਜੇ ਪਰ ਆਂਦਾ ਹੈ ਨਾ ਨਾ ਤੇਰਾ ਕਾਕੂ ਇਹ ਬੈਗ ਆਹ ਲਿਫਾਫੇ ਰੱਖਣੇ ਕੂਰੀ ਨੂੰ ਆਣਾ ਵਾਪਸ ਹੈ।
ਹਾਂ, ਮੈਨੂੰ ਐਂ ਲੱਗ ਜਾਂਦਾ ਵੀ ਖਨੀ ਕਰਨ ਨੂੰ ਦੇਣਾ, ਉਰੀ ਨੂੰ ਆਣਾ ਸਾਡੇ ਗੱਲ।
ਦੇਖਦੇ ਹਾਂ।
ਜੇ ਤਾਂ ਸਾਡੇ ਗੱਲ ਆਣਾ ਏ, ਮਾਲਾ ਨੂੰ ਤਾਂ ਨਹੀਂ ਜਾਣਾ।
ਨਹੀਂ ਮਾਰਾ ਜਾਣਾ।
ਜੇ ਸਾਡੇ ਗੱਲ ਆਣਾ ਤਾਂ ਕੱਲ੍ਹ ਨੂੰ ਘਰਾਂ ਜਾਣਾ ਅੱਜ, ਜੇ ਘਰਾਂ ਨੂੰ ਜਾਣਾ ਫਿਰ ਤਾਂ ਉਰੇ ਤੇ ਤੇਰਾ ਸਮਾਨ ਠੀਕ ਨਹੀਂ ਹੈ।
ਹੂੰ, ਮੇਰਾ ਹੋਰ ਵੀ ਹੈ ਨਾ ਸਮਾਨ।
ਉਹ ਤਾਂ ਚੱਲ ਚਾਚੀ ਉਹਨੇ ਲਿਆਉਂਗੇ ਹੁਣ ਨਾ, ਅੱਜ ਜਾਣਾ ਕਿ ਕੱਲ੍ਹ ਨੂੰ?
ਹੂੰ। ਪਤਾ ਨਹੀਂ, ਹੁਣ ਦੇਖਦੇ ਉੱਥੇ ਜਾ ਕੇ ਬਣਨੀ ਸਲਾਹ ਕਿਆ ਬਣਦੀ।
ਅੱਜ ਵੀ ਪਿੱਛੇ ਮਾਲਾ ਨੂੰ ਜਾਣਾ ਗੈਲ।
ਹਾਂ। ਨਾ ਨਾ, ਅੱਗੇ ਘਰਾਂ ਨੂੰ ਸਿੱਧੀ ਗੱਡੀ ਵੀ ਸ਼ਾਇਦ ਲੈ ਕੇ ਜਾ ਸਕਦੇ।
ਹਾਂ ਹੈ ਮਨਜੀਤ, ਗੈਲ ਜਾਣਾ ਬਾਹਰ ਰਹਿਣ ਦੇ, ਕਿਤੇ ਖੋਜਣਾ ਇਹਨੇ ਰਹਿ ਗਿਆ ਜੀ। ਠੀਕ ਨਹੀਂ,
ਮੈਂ ਤਾਂ ਚੱਕਿਆ ਇਹ ਨਾਲ ਕਿਤੇ ਉਹ ਮੈਂ ਕਿਹਾ ਰਸਤੇ ਮਨਾ ਇਹ ਪੱਗ ਪੁੱਗ ਦਾ ਪੰਗਾ ਪਾ ਲਵੇ।
ਜੇ ਪਾਣਾ ਹੈ ਉਹ ਤਾਂ ਫਿਰ ਬੁੱਗੇ ਨਾਲ ਇਹੀ ਕਰ ਦੇਣਾ, ਇਹਨੇ ਖੋਜਣਾ, ਇੱਕੇ ਬਾਜ ਹੈ।
ਮੇਰੇ ਕੋਲੇ ਦੇ ਦੇ ਜੇ ਲੋੜ ਹੋਈ ਤਾਂ।
ਹਾਂ ਬਾਈਕ ਮੈਂ ਪਾ ਲੈ, ਨਾਲੇ ਰਹੂਗਾ ਨਹੀਂ, ਜੇ ਲੋੜ ਹੋਈ ਲੈ ਲੂੰ।
ਰਸਤੇ ਮਾ ਉਹਨੇ ਕਿੱਥੇ ਕਰਨੀ ਲੋਡ, ਰੋਡ ਪਕੜਾ ਕੇ।
ਹਾਂ
ਤੇ ਮਰਜੀ।
ਤੇ ਚੱਲਦੇ ਹੁਣ ਜੀ ਰਾਣੀ ਸੁੰਦਰਾ, ਮੈਂ ਤੁਹਾਨੂੰ ਥੋੜ੍ਹਾ ਜਿਹਾ ਬਲੌਗ ਬਾਹਰ ਦਾ ਵੀ ਦੇ ਦਈਏ।
ਚਲੋ ਚਲੋ ਮੈਂ
ਜੱਸ ਕਰਨ ਖੜਿਆ ਅੱਜ ਮੈਨੂੰ, ਅੱਜ ਮੈਨੂੰ ਇੱਕ ਆਪਣੇ ਪਿੰਡ ਦਾ ਮਿਲਿਆ ਜੀ, ਪਤਾ ਕਿਆ ਕਹਿੰਦਾ, ਕਹਿੰਦਾ ਕਰਨ ਤਾਂ ਤੁਸੀਂ ਬੈਲਟ 'ਚ ਘੁੱਟਿਆ ਪਿਆ ਲੱਗਦਾ, ਲੱਕ ਤੇ ਦੇਖ ਕੇ ਜਿਕਣਾ ਬੈਲਟ ਗੈਲੇ ਘੁੱਟਿਆ ਵਾ ਹੁੰਦਾ, ਪੈਂਟ ਟਾਈਟ ਜੀ ਲੱਗਦੀ। ਕਰਨ ਪਰਾਂ ਨੂੰ ਘੁੰਮੀ ਪੁੱਤ, ਉਹ ਦੇਖੋ ਪਿੱਛੇ ਤੇ।
ਓਏ ਉਹ ਜੱਸੀ ਕਾਲ ਬਹੁਤ ਛੇਤੀ ਲੱਗਦੀ ਫੜੀ
ਹੂੰ ਤੇ ਚਲੋ ਲੈ ਵੀ ਖਿੱਚੋ ਤਿਆਰੀਆਂ। ਉਹ ਲਾ ਤੇ ਲੋਕ ਮਨਜੀਤ ਅੰਦਰ।
ਲਿਆਏ।
ਤੈਨੂੰ ਕੋਈ
ਮਨਜੀਤ ਦਾ ਇੱਕ ਹੋਰ ਵੀ ਕਹੇ ਤੇ ਅੱਜ ਮੂੰਹ ਤੇ, ਕਹਿੰਦੀ ਵੀ ਇਹੋ ਜਿਹੇ ਸੂਟ ਨਹੀਂ ਮੈਂ ਲੈ ਕਰਨੇ, ਇਹਨਾਂ ਦੀ ਚੁੰਨੀ ਨਹੀਂ ਖੜਦੀ। ਮਨਜੀਤ ਤੰਗ ਹੋਈ ਵੀ ਕੱਲ੍ਹ ਦੀ, ਊਂ ਤਾਂ ਕਹਿੰਦੀ ਮੈਂ ਮਹਿੰਗਾ ਸੂਟ ਲੈਣਾ ਏ।
ਹਾਂ ਸੱਚੀ ਗੱਲ ਮੈਂ
ਹਾਂ ਅੱਛਾ
ਨਹੀਂ ਹੁਣ ਨੀ ਮੈਂ ਲੈਂਦੀ ਇਹ ਕੱਪੜੇ ਮੈਂ ਤਾਂ ਲਊਂਗੀ ਹੋਰ ਕੱਪੜੇ ਵੀ ਹੁਣ ਵੀ ਜਿਹੜਾ ਟਿਕੇ ਦਾ ਸਹੀ ਮਾੜਾ ਮੋਟਾ।
ਆਹੋ ਇਹ ਵੀ ਹੈ ਨਾ।
ਤੇ ਬਾਕੀ ਪਿਛਲਾ ਬਲੌਗ ਤੁਸੀਂ ਵੇਖ ਰਹੇ ਆ, ਤੁਹਾਨੂੰ ਘਰ ਦਾ ਵੀ ਦੇ ਤੇ ਜੀ, ਕਿਉਂਕਿ ਕੱਲ੍ਹ ਜੀ ਅਸੀਂ ਜਦ ਗਏ ਨਾ ਬਰਾਤ ਦੇ ਨਾਲ ਤਾਂ ਉੱਥੇ ਸਾਨੂੰ ਜਾਮ ਲੱਗ ਗਿਆ ਸਰਜੀਤ ਹੋਸਪਿਟਲ 'ਤੇ। ਜਦ ਮੋੜ ਮੁੜਿਆ ਨਾ, ਉਹ ਸਾਰਾ ਹੀ ਦੋ ਤਿੰਨ ਕਿਲੋਮੀਟਰ ਰੋਡ ਤੱਕ ਤਾਂ ਜਾਮ ਤਾ ਜੀ ਅਤੇ ਹਨੇਰਾ ਹੋ ਗਿਆ।
ਉਹ ਫੇਰ ਤੇਰੀ ਲਾਈਟ ਜੀ ਟੇਢੀ ਹੋ ਗਈ ਕਿ ਕਹਿੰਦੇ ਦੇਖੀ ਨਾ ਨਿਕਲ ਕੇ ਗਿਰ ਜਾਣਾ।
ਆਇਆ ਲੰਪ ਨਹੀਂ ਛੇੜਨਾ ਨਹੀਂ।
ਹਾਂ,
ਅਤੇ ਬਾਕੀ ਫਿਰ ਦੇਖ ਲੈ ਮਨਜੀਤ, ਕੱਲ੍ਹ ਕਿੰਨੇ ਵਜੇ ਪਹੁੰਚੇ ਆਪਾਂ? ਸੱਤ ਵਜੇ ਹੀ ਹੈ ਨਾ, ਸਾਢੇ ਸੱਤ ਤੇ ਉੱਪਰ ਏ।
ਸਾਢੇ ਸੱਤ ਦੇ
ਅਤੇ ਮੇਰਾ ਉੱਧਰ ਜਿਹੜਾ ਫੋਨ ਤਾਂ ਜੀ, ਤਾਂ ਹੀ ਬਲੌਗ ਘੱਟੇ ਬਣਿਆ। ਮੇਰਾ ਫੋਨ ਤਾਂ ਮੇਰੇ ਕੋਲ ਉਹਦੀ ਬੈਟਰੀ ਤੀ ਦਸ ਰਹੀ ਵੀ ਉੱਥੇ ਜਾ ਕੇ ਦੋ ਰਹਿ ਗਈ। ਅਤੇ ਫਿਰ ਵੀ ਮੈਂ ਉੱਥੇ ਕਹਿ ਕੇ ਨਾ ਆਪਣੇ ਚਾਚੀ ਦੇ ਮੁੰਡਿਆਂ ਨੂੰ ਤਾਂ ਬਲੌਗ ਬਣਵਾਇਆ ਥੋੜ੍ਹਾ ਥੋੜ੍ਹਾ ਜਿੰਨਾ ਵੀ ਬਣਿਆ ਹੈ ਨਾ, ਤੁਸੀਂ ਵੇਖ ਹੀ ਰਹੇ। ਅਤੇ ਅੱਜ ਵੀ ਦੇਖਦੇ ਕਿੰਨਾ ਕੁ ਬਲੌਗ ਤੁਹਾਨੂੰ ਮਿਲਦਾ ਜੀ, ਕਿਉਂਕਿ ਅੱਜ ਫੇਰ ਅਸੀਂ ਪੈਲਸ 'ਚ ਜਾਣਾ, ਸਾਰਿਆਂ ਨੇ ਇਕੱਠੇ ਹੋਣਾ ਅਤੇ ਫਿਰ ਘਰ ਜਾ ਕੇ ਜਾਂ ਕੁਛ ਵੀ ਹੈ ਤਾਂ ਉਹ ਤੁਹਾਨੂੰ ਮਿਲੂਗਾ ਜੀ ਜਿੰਨਾ ਵੀ ਹੋਊਗਾ।
ਬਲੌਗ ਸ਼ਾਇਦ।
ਅਤੇ ਹੁਣ ਤਾਂ ਬਲੌਗ ਚੱਲਦੇ ਰਹਿਣੇ। ਮਨਜੀਤ ਨੇ ਤਿਆਰੀ ਪੂਰੀ ਖਿੱਚ ਲਈ ਜੀ ਗੋਲਡ ਦੇ। ਮੈਨੂੰ ਐਂ ਲੱਗਦਾ ਵੀ ਮਨਜੀਤ ਮਨਜੀਤ
ਮੈਂ ਨਾ ਜਾਂਦੇ ਜਾਂਦੇ ਮੈਂ ਕਿਹਾ ਚੁੰਨੀ ਡਾਈ ਕਰਾ ਲਵਾਂ ਇੱਕ।
ਹਾਂ। ਉਹ ਜੀ ਮਿਲੋ ਮਨਜੀਤ ਨੂੰ। ਮਨਜੀਤ ਕਰ ਰਹੀ ਮਾਰਨਿੰਗ ਟਾਈਮ ਪ੍ਰਸ਼ਾਦਾ ਤਿਆਰ। ਹਾਂਜੀ ਬਈ ਮਨਜੀਤ, ਕਿਸ ਤਰ੍ਹਾਂ ਰਿਹਾ ਵਿਆਹ ਬਾਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਜ਼ਿਆਦਾ ਵਧੀਆ।
ਬਹੁਤ ਵਧੀਆ ਰਿਹਾ ਜੀ ਵਿਆਹ। ਅਤੇ ਜਿਹੜੇ ਕੱਲ੍ਹ ਵਾਲੇ ਬਲੌਗ ਆ, ਜਿਹੜੇ ਸੋਲਾਂ ਤਰੀਕ ਨੂੰ ਗਏ ਤੇ ਉਹ ਤੁਹਾਨੂੰ ਮਿਲਣੇ ਨੇ, ਉਹ ਉਹਨਾਂ ਨੇ ਹੀ ਆਪਣੀ ਫੋਟੋਗ੍ਰਾਫਰ ਕਰੀ ਵੀ ਤੀ, ਠੀਕ ਨੀ?
ਹਾਂਜੀ
ਉਹ ਤੁਹਾਨੂੰ ਕਿਸੇ ਵੀ ਚੈਨਲ ਪਰ ਬਲੌਗ ਨਹੀਂ ਮਿਲਣਾ ਜੀ ਕੱਲ੍ਹ ਦਾ ਸੋਲਾਂ ਤਰੀਕ ਦਾ ਪੈਲਸ ਦਾ।
ਹਾਂਜੀ
ਅਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੀ, ਬਹੁਤ ਭੈਣਾਂ ਨੇ ਕਮੈਂਟ ਕਰੇ ਹੈ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਧੰਨਵਾਦ ਹੈ ਜੀ। ਅਤੇ ਵਿਆਹ ਰਹਿ ਗਿਆ ਪੂਰਾ ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਅਤੇ ਤੁਹਾਡੀਆਂ ਦੁਆਵਾਂ ਦੇ ਨਾਲ ਜੀ। ਅਤੇ ਡਿੰਪਲ ਖੁਸ਼ ਹੈ ਜੀ ਆਪਣੇ ਘਰਾਂ। ਅਤੇ ਬਾਕੀ ਉਹ ਵੀ ਸਾਰੇ ਜਣੇ ਬਹੁਤ ਕਰਦੇ ਜੀ ਡਿੰਪਲ ਦਾ, ਕਿਉਂਕਿ ਉਹਨਾਂ ਨੂੰ ਗਰਜ ਤੀ, ਉਹਨਾਂ ਨੇ ਕਹਿ ਕੇ ਲਿਆ ਜੀ ਰਿਸ਼ਤਾ। ਇੱਕ ਹੁੰਦਾ ਜੀ ਰਿਸ਼ਤਾ ਕਰਨਾ, ਇੱਕ ਹੁੰਦਾ ਮੰਗ ਕੇ ਵੀ ਹਾਂ ਸਾਨੂੰ ਇਹ ਕੁੜੀ ਦਾ ਰਿਸ਼ਤਾ ਦੇ ਦਿਓ, ਫਿਰ ਉਹਦੇ ਗੱਲ ਸਾਰੇ ਜਣੇ ਨਾ ਪਿਆਰ ਹੀ ਕਰਦੇ ਹੈ ਕਿ ਨਹੀਂ?
ਹਾਂਜੀ।
ਬਾਕੀ ਉਹ ਹੈ ਵੀ ਨਾਈਸ ਹੈ ਜੀ, ਸਾਰੀ ਫੈਮਿਲੀ ਨਾਈਸ ਹੈ ਜਮਾਂ। ਹੁਣ ਕਿਸੇ ਦਿਨ ਜਾਉਂਗੇ ਅਸੀਂ ਦੋ ਚਾਰ ਦਿਨ ਬਾਅਦ, ਫਿਰ ਤੁਹਾਨੂੰ ਸਾਰੇ ਜਣੇ
ਦੋ ਚਾਰ ਦਿਨ ਬਾਅਦ ਥੋੜਾ ਨਾ ਜਾ ਹੋਣਾ, ਹਜੇ ਨਹੀਂ।
ਹਾਂ
ਅੱਜ ਤਾਂ ਉਹਨੂੰ ਲੈ ਕੇ ਆਉਂਗੇ, ਉਹਦੇ ਬਾਅਦ ਦੇਖੂੰਗੇ।
ਹਾਂ ਐਂ ਕਰ ਲੈਂਗੇ ਹਾਂ।
ਮਤਲਬ ਵੀਰ ਨਾਲ ਹੀ ਲੈ ਕੇ ਆਉਂਗੇ ਫੇਰ।
ਅਤੇ ਬਾਕੀ ਆਪਣੇ ਹੋਰ ਕੋਈ ਪੁੱਛ ਰਿਹਾ ਆਪਾਂ ਨੂੰ, ਬਲੌਗ ਚੱਲ ਰਿਹਾ ਪਹਿਲਾਂ ਵੀ ਕਮੈਂਟਾਂ ਰਾਹੀਂ ਕੋਈ ਕੁਛ ਪੁੱਛ ਰਿਹਾ ਆਪਣਾ ਭੈਣ ਭਰਾ ਜਿਹੜਾ, ਉਹ ਮੈਂ ਕਰਤਿਆ ਕਲੀਅਰ ਵੀ ਅਸੀਂ ਡਿਲੀਟ ਕਰਤੇ ਜੀ ਬਲੌਗ ਉਹ। ਵਧੀਆ ਗੱਲ ਹੈ ਜੀ, ਤੁਸੀਂ ਬਹੁਤ ਸੋਹਣਾ ਬਹੁਤ ਦੂਰ ਤੱਕ ਸੋਚਿਆ ਜੀ।
ਉੱਧਰ ਮੇਰੇ ਤਵੇ ਦੀ ਡੰਡੀ ਟੁੱਟ ਗਈ।
ਹਾਂ ਜੀ, ਇੱਕ ਹੋਰ ਤੁਹਾਨੂੰ ਦੱਸ ਦਿੰਦਾ ਜੀ।
ਇਹ ਨਵਾਂ ਹੀ ਪੰਗਾ ਛੇੜ ਰੱਖਦਾ, ਇੱਕ ਪਹਿਲਾਂ ਵੀ ਟੁੱਟ ਗਿਆ।
ਹਾਂ ਜੀ, ਦੇਖੋ ਨਵਾਂ ਲਿਆਏ, ਨਵਾਂ ਲਿਆਏ ਤੇ ਹੈ ਨਾ, ਹੁਣ ਛੇ ਮਹੀਨੇ ਵੀ ਨਹੀਂ ਹੋਏ ਉਹ ਵੀ ਟੁੱਟ ਗਈ ਡੰਡੀ, ਇਹਦੀ ਡੰਡੀ ਉਹ ਟੁੱਟ ਗਈ ਜੀ ਜੜ ਤੋਂ ਰਿਪਟਾਂ ਕੋਲ ਤੋਂ ਹੀ।
ਹਾਂ
ਹੁਣ ਦੂਜਾ ਲਿਆਵਾਂਗੇ, ਜਿੱਦਾਂ ਇਹਨੂੰ ਹੈ ਨਾ ਇਹ ਹੈਂਡਲ, ਇੱਦਾਂ ਦਾ ਲਿਆਵਾਂਗੇ।
ਹੂੰ।
ਮੱਕੀ ਦਾ ਆਟਾ ਹੀ ਪਿਆ ਕਿਤੇ ਨੇ, ਸਾਗ ਦਾ ਵੀ ਕਰੀਏ ਪ੍ਰਬੰਧ ਹੁਣ।
ਅੱਜ ਤਾਂ ਦੋ ਦਿਨ ਕੁਛ ਨਹੀਂ ਹੋਣਾ।
ਹਾਂ, ਅਗਲਾ ਬਲਾ ਅਗਲੇ ਵਿਆਹ ਦੀਆਂ ਤਿਆਰੀਆਂ ਸ਼ੁਰੂ
ਅੱਜ ਤਾਂ ਮੈਂ ਸਾਫ ਸਫਾਈ ਕਰਨੀ ਹੈ।
ਵੀਹ ਤਰੀਕ ਤੋਂ ਫੇਰ ਸੇ ਤਿਆਰੀਆਂ ਸ਼ੁਰੂ ਹੋ ਜਾਣੀਆਂ ਅਗਲੇ ਵਿਆਹ ਦੀ।
ਵੀਹ ਤਰੀਕ ਤੇ ਇੱਕ।
ਅੱਧੀ ਤਾਂ ਹੋਏ ਗਈ।
ਆਹੋ।
ਅੱਜ ਆਹੋ ਕੱਲ ਛੁੱਟੀ ਸੀਗੀ।
ਹਾਂਜੀ।
ਬਾਕੀ ਹੁਣ ਬਾਈ ਦੇਖਦੇ ਅੱਗੇ ਦੇ ਵਿਆਹ ਦੀ ਤਿਆਰੀ ਹੋ ਰਹੀ ਹੋਊਗੀ ਹੁਣ।
ਹਾਂ,
ਹਾਂ,
ਤੇ ਬਾਕੀ ਜੀ ਮਠਿਆਈਆਂ ਮਠਿਆਈਆਂ ਹੀ ਚੱਲ ਰਹੀਆਂ, ਜਿੱਥੇ ਵੀ ਦੇਖੋ ਮਠਿਆਈ ਪਈ ਹੈ ਜੀ। ਇਹ ਪਏ ਦੋ ਡੱਬੇ, ਇਹ ਪਈ ਹੈ ਜੀ।
ਸਾਡੇ ਤਾਂ ਇਹ ਨੀ ਮੁੱਕੇ ਪਹਿਲੇ।
ਹਾਂ ਚਲੋ, ਸਾਡਾ ਖਾਂਦਾ ਨਹੀਂ ਨਾ ਇੰਨਾ, ਮੈਂ ਤਾਂ ਖਾਂਦਾ ਨਹੀਂ ਜੀ,
ਹਾਂ, ਪ੍ਰਿੰਸ ਨੂੰ ਕਰ ਦਿੰਦੇ ਫੋਨ।
ਪ੍ਰਿੰਸ ਤਾਂ ਖਾਈ ਜਾਂਦਾ ਹਨੀ।
ਉਹਨੇ ਕਿਹਾ ਵਾ, ਕਹਿੰਦਾ ਜਦ ਇਹ ਆ ਜਾ ਕਰਦੇ ਫਿਰ ਮੈਨੂੰ ਕੋ ਬੁਲਾ ਲਿਆ ਕਰੋ।
ਹਾਂ ਅੱਛਾ, ਇਹ ਵੀ ਹੈ ਨਾ।
ਉਹ ਖਾਂਦਾ
ਇਹ ਜਿਹੜਾ ਸ਼ੱਕਰਪਾਰੇ ਜੇ
ਨਾ, ਆਹ ਗੁਲਾਬ ਜਾਮਣ, ਰਸਗੁੱਲੇ ਹੋ ਗਏ, ਲੱਡੂ, ਕੋਈ ਚੀਜ਼ ਐ ਮਿੱਠਾ, ਕਹਿੰਦਾ ਜੇ ਡੱਬੇ ਨਹੀਂ ਖਤਮ ਹੁੰਦੇ ਨਾ ਮੈਨੂੰ ਬੁਲਾ ਲਿਆ ਕਰੋ ਕਹਿੰਦਾ।
ਰਸਗੁੱਲੇ ਹੈਂ। ਹਾਂ ਜੀ, ਪਰਸੋਂ ਜਦੋਂ ਅਸੀਂ ਡਿੰਪਲ ਦੇ ਕੋਲੇ ਰਹੇ ਉੱਥੇ, ਜਦੋਂ ਆਏ ਕੱਲ੍ਹ ਸਵੇਰੇ, ਤਾਂ ਆਪਣੇ ਗੱਲ ਕਾਕੂ ਆ ਗਿਆ, ਤਾਂ ਉਹਦਾ ਬਲੌਗ ਮਿਲੂਗਾ ਤੁਹਾਨੂੰ ਸਵੇਰੇ, ਤਿਆਰੀ ਵਿਆਰੀ ਦਾ ਮਿਲੂਗਾ ਜੀ ਐਨ ਜਾਂਦਿਆਂ ਦਾ। ਤੁਸੀਂ ਅੱਗੇ ਦੇਖਿਓ ਜੀ, ਅਟੈਂਡ ਕਰਿਓ। ਅਤੇ ਬਾਕੀ ਗੱਲਬਾਤ ਇਸ ਤਰ੍ਹਾਂ ਵੀ ਵਿਆਹ ਬਹੁਤ ਵਧੀਆ ਹੋ ਗਿਆ ਜੀ, ਅਤੇ ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ।
ਹਾਂਜੀ, ਸਾਰਿਆਂ ਦਾ।
ਤੁਸੀਂ ਸਾਨੂੰ ਉਹ ਵੀ ਦੱਸਿਆ ਜਿਹੜਾ ਸਾਨੂੰ ਨਹੀਂ ਪਤਾ ਤਾਂ ਹੈ ਕਿ ਨਹੀਂ।
ਹਾਂਜੀ।
ਅਤੇ ਬਾਕੀ ਇੱਕ ਗੱਲ ਮੈਂ ਕਲੀਅਰ ਕਰ ਦਿੰਦਾ ਜੀ, ਕਈ ਮੇਰੇ ਭੈਣ ਭਰਾ ਉਹਦੇ 'ਤੇ ਕਮੈਂਟ ਕਰ ਰਹੇ ਬਲੌਗ 'ਤੇ, ਕਹਿੰਦੇ ਮੁੰਡਾ ਗੁੱਸੇ ਵਾਲਾ ਲੱਗਦਾ, ਮੁੰਡਾ ਹੱਸਦਾ ਨਹੀਂ, ਮੁੰਡਾ ਇੱਦਾਂ ਏ।
ਹਾਂ,
ਉਹ ਸਾਰਾ ਕੁਝ ਠੀਕ ਹੈ ਜੀ, ਉਹ ਸਭ ਤੋਂ ਛੋਟਾ ਤਾ ਜੀ। ਉਹ ਤਿੰਨੇ ਭੈਣਾਂ ਦਾ ਉਹਨਾਂ ਨੇ ਵਿਆਹ ਕਰਿਆ ਨਾ, ਆਪਣੇ ਪਰਿਵਾਰ 'ਚੋਂ ਹੀ ਸਾਰਿਆਂ ਨੇ ਕਰਿਆ, ਮਤਲਬ ਕਹਿਣ ਦਾ ਮੂਹਰਾ ਹੋ ਕੇ ਉਹ ਤਾਂ ਜਦ ਬ- ਛੋਟਾ ਤਾ ਬਹੁਤ।
ਛੋਟੇ ਦੋ ਨੀ ਗੱਲ ਹੈਗੀ ਸ਼ਰਮੀਲਾ।
ਉਹ ਨਾ ਇੱਦਾਂ ਹੀ ਸੁਭਾਅ ਹੁੰਦਾ ਹੈ ਵੀ ਹਰ ਵਕਤ ਨਹੀਂ ਉਹਦੇ ਮੂੰਹ ਪਰ ਹਾਸੀ ਹੁੰਦੀ, ਪਰ ਉਹ ਦਿਲ ਦਾ ਠੀਕ ਹੈ ਜੀ, ਸਾਫ਼ ਹੈ।
ਹਮ।
ਤੁਹਾਨੂੰ ਕੋਈ ਬਲੌਗ ਦਊਂਗਾ ਮੈਂ ਇਹਨੂੰ, ਕਦੇ ਵੀ ਮੈਨੂੰ ਮੌਕਾ ਮਿਲਿਆ ਨਾ ਹੁਣ ਪੰਜ ਸੱਤ ਦਸ ਦਿਨ ਮਾ, ਤਾਂ ਮੈਂ ਬਲੌਗ ਦਊਂਗਾ, ਫਿਰ ਫਿਰ ਸਾਰਿਆਂ ਦੇ ਵਹਿਮ ਦੂਰ ਹੋ ਜਾਣੇ ਜੀ ਵੀ ਹੱਸਦਾ ਵੀ ਹੈ ਕਿੱਦਾਂ ਹੈ।
ਆ ਪਹਿਲਾਂ ਪਹਿਲਾਂ ਨਹੀਂ ਉਹ ਜੇ ਉਹੀ ਹਸੀ ਹੋ ਗਿਆ ਜਾਊਗਾ, ਫੇਰ ਕਹਿੰਦਾ ਨਾ, ਫੇਰ ਕਹਿੰਦਾ ਨਾ ਲੈ ਇਹ ਤਾਂ ਬਿਨਾਂ ਮਤਲਬ ਤੇ ਹੱਸੀ ਜਾਂਦਾ ਏ।
ਹਾਂ, ਉਹ ਵੀ ਠੀਕ ਨਹੀਂ ਜੀ ਹੈ। ਹਾਂ, ਫਿਰ ਐਂ ਗੱਲ ਹੋ ਜਾਂਦੀ ਹੈ। ਇੱਕ ਹੋਰ ਤਾਂ ਜੀ ਉਹਨੂੰ ਨਾਲੇ ਇੰਨਾ ਸਾੜੇ ਵਾਂਗ ਉਹਨੂੰ ਪਤਾ ਵੀ ਨਹੀਂ ਤਾਂ ਵੀ ਕਿਆ ਕਰਨਾ ਕਿੱਦਾਂ, ਅਗਲੇ ਦੇ ਮਨ 'ਚ ਐਂ ਹੋ ਜਾਂਦਾ ਮੇਰੇ 'ਤੇ ਕੁਛ ਗਲਤ ਨਾ ਹੋ ਜਾਵੇ, ਹੈ ਕਿ ਨਹੀਂ।
ਹਾਂ,
ਉਹ ਕਈ ਬੰਦੇ ਇਹੋ ਜਿਹੇ ਹੁੰਦੇ ਆ ਮਾਤੜ ਵਰਗੇ, ਜਿਹੜੇ ਹੁਣ ਤਾਂ ਸੰਗ ਸਾਡੇ 'ਚ ਰਹੀ ਨਹੀਂ, ਬੋਲ ਜਾਂਦੇ ਆ।
ਹੋ ਗਿਆ ਹੋ ਗਿਆ।
ਤੁਸੀਂ ਆਪਣਾ ਉਹ ਰੀਬਨ ਵਾਲਾ ਬਲੌਗ ਵੇਖ ਰਹੇ ਆ ਜਿਹੜਾ, ਮੇਰੇ ਵੀ ਭੈਣ ਭਰਾ ਉਹ ਦੁਬਾਰਾ ਦੇਖੋ, ਉਹਦੇ 'ਚ ਹ ਚੱਲ ਰਹੀ ਹੈ ਗੱਲਬਾਤ, ਉਹਨੇ ਮਤਲਬ ਦੀ ਗੱਲ ਕਰੀ ਹੈ ਕਿ ਨਹੀਂ।
ਹੂੰ
ਗੈਲ ਦੂਜੇ ਮੁੰਡੇ 'ਤੇ ਤਾਂ ਹੀ ਵਿਆਹ ਦੇ ਵਿੱਚ ਗੈਲ ਮੁੰਡੇ ਹੁੰਦੇ ਆ, ਮੁੰਡੇ ਦੇ ਗੈਲ ਕੁੜੀ ਦੇ ਗੈਲ ਕੁੜੀਆਂ ਹੁੰਦੀਆਂ ਉਹਦੀਆਂ ਭੈਣਾਂ, ਵੀ ਚਲੋ ਕੋਈ ਗੱਲਬਾਤ ਹੈ ਉਹ ਚੱਕ ਲਵਾਂ, ਹੈ ਕਿ ਨਹੀਂ।
ਹੂੰ
ਉਹ ਨਹੀਂ ਵੀ ਬੋਲਦੇ ਹੁੰਦੇ। ਹੁਣ ਡਿੰਪਲ ਆ, ਡਿੰਪਲ ਕਿੰਨਾ ਕੁ ਬੋਲਦੀ ਹੈ, ਪਰ ਹਾਸੀ ਕਦੇ ਕਦੇ ਮੂੰਹ ਪਰ ਹਾਸੀ ਤਾਂ ਹੁੰਦੀ ਉਹਦਾ।
ਹੂੰ। ਐ ਤਾਂ ਹੁਣ ਕੱਲ ਨਹੀਂ ਚੱਲ ਮੰਨਿਆ, ਐ ਤਾਂ ਹੁਣ ਕੱਲ ਉਹ ਵੀ ਬਿਨਾਂ ਮਤਲਬ ਤੋਂ ਉਹ ਉਹ ਕਰੀ ਜਾਂਦੀ ਹਨਾ, ਚੰਗਾ ਜਿਹਾ ਵੀ ਨਹੀਂ ਲੱਗਦਾ ਹੈਗਾ। ਮੈਂ ਬਾਕੀ ਹੋਰ ਸਭ ਗੱਲ ਹੌਲੀ ਹੌਲੀ ਉਹ ਭੇਤ ਪਿਆ ਕਰਦਾ।
ਹੂੰ ਭੇਤ ਪਊਗਾ, ਤੁਹਾਨੂੰ ਮਿਲਾਵਾਂਗੇ, ਬਲੌਗ ਇੱਕ ਪੂਰਾ ਦੇਵਾਂਗੇ ਉਹਦੇ ਕੋਲ ਬੈਠ ਕੇ, ਫਿਰ ਦੇਖ ਲਿਓ ਜੀ। ਉਹਦਾ ਕੰਮ ਇਹ ਹੈ ਜੀ, ਉਹ ਮੇਰੇ ਵਾਂਗ ਹੈ ਜੀ, ਉਹ ਜਿੱਕਣਾ ਮੈਂ ਹੁਣ ਘਰੇ ਆ ਜੀ, ਦੇਖ ਲਓ, ਚਾਹੇ ਮੈਂ ਛੁੱਟੀ ਕਰੀ, ਮੈਂ ਘਰੇ ਆ, ਮੈਂ ਕਿਸੇ 'ਚ ਖੜਨਾ ਹੀ ਨਹੀਂ, ਬੈਠਣਾ ਹੀ ਨਹੀਂ, ਮੇਰਾ ਵੀ ਸੁਭਾਅ ਇੱਦਾਂ ਦੀ ਤਾਂ। ਪਰ ਮੈਂ ਦੁਕਾਨ 'ਤੇ ਚਲੇ ਜਾਂਦਾ, ਉੱਥੇ ਸਭ ਗੱਲ ਹੱਸਦਾ ਖੇਲਦਾ ਏ, ਬੈਠਦਾ ਏ, ਤਾਂ ਕਰਕੇ ਮੇਰਾ ਫਰਕ ਹੈ। ਨਹੀਂ ਮੇਰਾ ਵੀ ਕੰਮ ਇਹੀ ਤਾਂ ਜੀ ਬਾ, ਮੈਂ ਵੀ ਘਰ ਦੇ ਘਰ ਤੱਕੇ ਸੀਮਤ ਤੇ ਜਿੱਕਣਾ ਮਾਤਾ ਹੈ ਨਹੀਂ ਜੀ, ਕੰਮ ਸਿੱਖਣ ਗਿਆ ਤਾਂ ਉੱਥੇ ਹੀ ਰਿਹਾ ਚਾਰ ਪੰਜ ਸਾਲ, ਠੀਕ ਨਹੀਂ? ਜੇ ਮੈਂ ਉੱਥੇ ਗੀਗੇ ਮਾਜਰੇ ਵੀ ਰਹਿੰਦਾ ਤਾਂ ਨਾ, ਤਾਂ ਮੈਂ ਸਿਰਫ ਆ ਕੇ ਘਰਾਂ ਵੜ ਜਾਣਾ, ਅੰਦਰੇ ਰਹਿਣਾ, ਕਿਉਂਕਿ ਇਹਨਾਂ ਦਾ ਪਰਿਵਾਰ ਵੱਡਾ ਤਾਂ ਮੈਂ ਕਿਸੇ ਦੇ ਗੈਲ ਨਹੀਂ ਤਾਂ ਬੋਲਦਾ ਹੁੰਦਾ ਨਾ ਮਿਲਦਾ ਤਾਂ। ਮੈਂ ਉੱਥੋਂ ਹੀ ਮਾਮੇ ਨੂੰ ਕਹਿਣਾ ਚਲੋ ਵੀ ਚੱਲੀਏ ਜੀ ਦੁਕਾਨ ਪਰ ਨੂੰ, ਚਲੋ ਬਈ।
ਨਹੀਂ, ਹੁਣ ਸਾਡੇ ਗੱਲ ਵੀ ਨਾ ਬੇਸ਼ੱਕ ਚੱਲ
ਇਹ ਇਹ ਇਹਨੂੰ ਮੈਂ ਵੀ ਨਹੀਂ ਮਿਲਿਆ ਵਾ ਇੰਨਾ, ਇਹਨੂੰ ਮੈਂ ਵੀ ਨਹੀਂ, ਇਹ ਪਹਿਲਾਂ ਸਕੂਲ ਤੱਕ ਤਾਂ ਹੁਣ ਇਹ ਆਪਣੇ ਕੰਮ ਤੱਕ ਹੈ।
ਭੇਤ ਨਹੀਂ ਬੋ ਬੋਲੀ ਚੱਲੀ ਜਾਵੇ ਨਾ ਬੰਦਾ, ਰੋਜ਼ ਗੱਲਾਂ ਬਾਤਾਂ ਹੋਵੇ ਫੇਰ ਹੋਰ ਗੱਲ ਹੋ ਜਾਂਦੀ ਹੈ। ਹੁਣ ਕਦੇ ਕਦਾਏ ਅਸੀਂ ਮਿਲਣਾ ਹੈ, ਹੁਣ ਚੱਲ ਹੌਲੀ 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 ਸਾਰਿਆਂ ਗੱਲ ਭੇਤ ਪਊਗਾ, ਅਗਲਾ ਫਿਰ ਗੱਲਾਂ ਗੱਲਾਂ 'ਚ ਗੱਲ ਕਰਕੇ ਕੋਈ ਹੱਸੂਗਾ ਵੀ ਹੈ।
ਹਾਂ। ਹੂੰ। ਹਾਂ।
ਹੁਣ ਆਪਣੇ ਇਸ ਤਾਏ ਚਾਚੇ ਜੋ ਜਿਹੜੇ ਨੇ ਵੀ ਮੁੰਡੇ ਨਾਲ ਉਹਨਾਂ ਗੱਲ ਵੀ ਤਾਂ ਹੱਸਦਾ ਉਹ ਹੈਗਾ, ਗੱਲਾਂ ਬਾਤਾਂ ਕਰਦਾ।
ਬੋਲਦਾ, ਹਾਂ। ਹੂੰ, ਖੜਦਾ ਉਹਨਾਂ 'ਚ।
ਉਹ ਤਾਂ ਫਿਰ ਐਵੇਂ ਥੋੜ੍ਹਾ ਨਾ ਹੁੰਦਾ ਵੀ ਹਰੇਕ ਗੱਲ ਐਵੇਂ ਹੋਊ ਜਾਊਗਾ।
ਹਾਂ, ਤੁਹਾਨੂੰ ਇੰਨਾ
ਹੌਲੀ ਹੌਲੀ ਉਹ ਹਰੇਕ ਦਾ ਭੇਦ ਖੁੱਲੇਗਾ।
ਹਾਂ, ਬਾਕੀ ਤੁਹਾਨੂੰ ਇੰਨਾ ਕੁ ਵੀ ਦੱਸ ਦਿੰਦੇ, ਜੇ ਤੁਸੀਂ ਵੀ ਆ ਕੇ ਪੁੱਛੋਗੇ ਸਾਡੇ ਪਿੰਡ 'ਚ ਬਿੰਦਰ ਬਾਰੇ ਤਾਂ ਸਾਰੇ ਕਹੋਗੇ ਵੀ ਯਾਰ ਉਹ ਅੱਧਿਆਂ ਤਾਂ ਮੈਨੂੰ ਜਾਣਦੇ ਵੀ ਨਹੀਂ ਹੋਣੇ ਜੀ। ਜਿਹੜੀ ਛੋਟੀ ਪਨੇਰੀ ਹੈ, ਗਬਲੀ ਜੀ ਹੈ, ਉਹ ਕਾਹਤੋਂ ਜੀ? ਮੈਂ ਪਿੰਡ 'ਚ ਰਹਿੰਦਾ ਹੀ ਨਹੀਂ। ਐਕਣੀ ਉਹਦਾ ਜੇ ਉਹਦਾ ਪੁੱਛ ਗਿੱਛ ਵੀ ਕਰੀ ਤੀ ਨਾ, ਤਾਂ ਇੱਕ ਬੰਦੇ ਨੇ ਐਂ ਦੱਸਿਆ, ਕਹਿੰਦੇ ਉਹ ਤਾਂ ਘਰ ਤੋਂ ਕੰਮ ਤੱਕ ਹੈ, ਉਹ ਬਾਹਰ ਵੀ ਨਹੀਂ ਖੜਦਾ ਕਹਿੰਦੇ ਇੰਨਾ ਕਿਸੇ ਕੋਲ। ਹੁਣ ਤੁਸੀਂ ਆਪੇ ਅੰਦਾਜ਼ਾ ਲਾ ਲਓ, ਹੈ ਕਿ ਨਹੀਂ?
ਚਲੋ ਬਾਕੀ ਸਾਡੇ ਕੰਨ ਤਾਂ ਸਾਰਾ ਕੁਝ ਠੀਕ ਹੈ ਜੀ।
ਠੀਕ ਹੈ ਜੀ, ਹਾਂ।
ਆ ਤਾਂ ਕਿਸੇ ਕਿਸੇ ਨੂੰ ਗਲਤਫਹਿਮੀ ਹੋ ਜਾਂਦੀ ਹੈ।
ਹੋ ਜਾਂਦੀ। ਚਲੋ ਪਤਾ ਕਿਆ ਏ, ਆਪਣਾ ਬਲੌਗ ਚੱਲ ਰਿਹਾ, ਵੀਹ ਹਜ਼ਾਰ ਬੰਦਾ ਦੇਖ ਰਿਹਾ, ਸਭ ਦੇ ਹਰ ਇੱਕ ਤਰ੍ਹਾਂ ਜਿੰਨਾ ਵੀਹ ਹਜ਼ਾਰ ਬੰਦਾ ਅਲੱਗ-ਅਲੱਗ ਹੈ, ਸਭ ਟਾਈਪ ਦੇ ਅਲੱਗ ਹੈ ਅਤੇ ਵੱਖਰਾ ਵੱਖਰਾ ਦਿਮਾਗ ਹੈ ਅਤੇ ਸੋਚਣੀ ਵੀ ਵੱਖਰੀ ਹੈ। ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਠੀਕ ਹੈ। ਚਲੋ ਉਹਨਾਂ ਨੇ ਭਾਈ ਸੋਚਿਆ, ਚੱਲ ਦੇਖਿਆ ਉਹਨਾਂ ਨੇ ਵੀ ਭਾਈ ਮੁੰਡਾ ਹੱਸਦਾ ਨਹੀਂ, ਬੋਲਦਾ ਨਹੀਂ, ਠੀਕ ਨਹੀਂ?
ਬਾਕੀ ਹਜੇ ਮਤਲਬ ਕਿ ਭਾਈ ਜਿੱਦਾਂ ਕਹਿੰਦੇ ਵੀ ਬਲੌਗ ਵਿੱਚ ਆਪਾਂ ਨੂੰ ਦਿਖ ਰਿਹਾ ਵੀ ਹੱਸ ਨਹੀਂ ਰਿਹਾ, ਹੁਣ ਬਲੌਗ 'ਚ ਆਣੇ ਤੇ ਵੀ ਕਈ ਤਾਂ ਉਹ ਕਤਰਾਨੇ ਹੁੰਦੇ ਆ, ਆਪਾਂ ਫੇਰ ਵੀ ਚੱਲ ਬਣਾਉਂਦੇ ਆ ਫੇਰ ਵੀ।
ਹਾਂ ਜੀ। ਹਾਂ ਜੀ।
ਵੀ ਤਾਂ ਉਹਨਾਂ ਨੇ ਉਦੋਂ ਤਾਂ ਨਾ ਉਹ ਨਹੀਂ ਕਰੀ ਸੀਗੀ, ਸਭ ਨੇ ਬਣਾਏ ਐ।
ਹੂੰ।
ਵੀ ਫੇਰ ਪਹਿਲੀ ਪਹਿਲੀ ਤਾਂ ਹੁਣ ਸਾਨੂੰ ਕੋਈ ਵੀ ਚਲਾਊਗਾ, ਅਸੀਂ ਕਿਹੜਾ ਧੱਕੇ ਤੇ ਉਹ ਕਰੂੰਗੇ ਜਾਂ ਕਰੂੰਗੇ, ਸਾਨੂੰ ਵੀ ਸ਼ਰਮ ਆ।
ਜਦੋਂ ਅਸੀਂ ਵੀ ਜਾਂਦੇ ਤੇ ਬਾਈ ਪਹਿਲਾਂ ਮਾਲਾ ਸ ਮੈਨੂੰ ਚੱਕ ਬਹੁਤ ਆਉਂਦੀ ਤੀ, ਮੈਂ ਅੰਦਰੇ ਬਹਿ ਜਾਂਦਾ ਤਾ।
ਹਾਂ।
ਪਰ ਜਦ ਤੇ ਬਲੌਗ ਮੈਂ ਲੱਗ ਗਿਆ ਬਣਾਉਣ, ਉੱਥੇ ਜਾ ਕੇ ਮੈਂ ਸਭ ਗੈਲ ਬੋਲਣ ਲੱਗ ਗਿਆ, ਨਹੀਂ ਮੈਨੂੰ ਬਹੁਤ ਸੰਗ ਤੀ। ਹੁੰਦਾ ਜੀ, ਹੋ ਜਾਂਦਾ ਹੈ ਕਿ ਨਹੀਂ?
ਹੋਰ ਕੀ।
ਬਾਕੀ ਬਈ ਸਭ ਤੋਂ ਵਧੀਆ ਗੱਲ ਹੈ, ਵਧੀਆ ਤੋਲ, ਸਿਆਣੇ ਕਹੇ ਕਰਦੇ ਪਹਿਲਾਂ ਤੋਲੋ ਫਿਰ ਬੋਲੋ। ਜੇ ਹੁਣ ਭਾਈ ਉਹ ਬਲੌਗਾਂ 'ਚ ਪਹਿਲਾਂ ਨਹੀਂ ਆਉਂਦਾ, ਹੁਣ ਉਹਨੇ ਜਿਹੜੀ ਗੱਲ ਕਰਨੀ ਹੈ, ਜਿੰਨੇ ਕੁ ਵੀ ਕਰਨੀ ਆ, ਉਹਨੇ ਸਮਝ ਸੋਚ ਸਮਝ ਕੇ ਹੀ ਕਰਨੀ ਹੈ ਕਿ ਨਹੀਂ? ਐਂ।
ਚਲੋ ਫਿਰ ਹੁਣ ਜਾਓ, ਬਾਕੀ ਟਾਈਮ ਹੋ ਗਿਆ ਸਕੂਲ ਦਾ।
ਚਲੋ ਠੀਕ ਹੈ ਜੀ, ਹੁਣ ਮੈਂ ਚੱਲਦਾ ਅਤੇ ਤੁਹਾਨੂੰ ਬਾਕੀ ਅੱਗੇ ਦਿੰਦਾ ਬਲੌਗ, ਜਿੰਨਾ ਵੀ ਆਹ ਦਸ ਪੰਦਰਾਂ ਮਿੰਟ ਦਾ ਮੈਂ ਤੁਹਾਨੂੰ ਅੱਜ ਬਲੌਗ ਦੇ ਦੇਣਾ ਜਿਹੜਾ ਬਣਿਆ। ਬਾਕੀ ਗੱਲਾਂ ਬਾਤਾਂ ਕਰੂੰਗੇ ਜੀ ਫੇਰ। ਕਿੱਦਾਂ ਲੱਗਿਆ ਜੀ ਬਲੌਗ? ਅਤੇ ਤੁਹਾਡੇ ਮਨਾਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ ਹੈ ਅਤੇ ਤੁਹਾਡੇ ਅਸੀਂ ਮੰਨਦੇ ਵੀ ਹਾਂ, ਤੁਸੀਂ ਸਾਡੀ ਵੀ ਮੰਨਦੇ ਆ ਜੀ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਜੀ ਜੀ ਨੇ ਹੁਣ ਫੁੱਲ ਵਾਚ ਕਰ ਲਿਆ ਬਲੌਗ ਅਤੇ ਕਮੈਂਟ ਤੁਸੀਂ ਕਰ ਦਿਓ ਜੀ ਹੁਣ, ਲਾਈਕ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ।